ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਤ ਸੰਗੀ ਜਨੋ, ਆਪ ਵਡਭਾਗੀ ਹੋ, ਬਹੁਤ ਹੀ ਵੱਡੇ ਭਾਗਾਂ ਵਾਲੇ ਹੋ। ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਹਾਜ਼ਰਾ ਹਜ਼ੂਰ ਜ਼ਾਹਰ ਜਹੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਬੋਹਿਤ ਕਲਯੁਗ ਕੇ ਰਹਿਬਰ ਜੁਗੋ ਜੁਗ ਅਟਲ ਹਲਤ ਪਲਤ ਦੇ ਰਾਖੇ ਦੋ ਜਹਾਨ ਦੇ ਮਾਲਕ ਰੱਬੀ ਨੂਰ ਇਲਾਹੀ ਜੋਤ ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਨ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਰਿਆਂ ਦੇ ਧਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਤਰ ਚਵਰ ਤਖਤ ਦੇ ਮਾਲਕ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਿੱਤਰ ਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੀਏ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣਾਂ ਨੂੰ, ਉਹਦੀ ਵਡਿਆਈ, ਉਹਦੇ ਘਰ ਦੀ ਮਹਿਮਾ, ਉਹਦੇ ਘਰ ਦੀ ਉਸਤਤ, ਉਹਦੇ ਘਰ ਦਾ ਗਿਆਨ ਗੁਰਮਤਿ ਨੂੰ ਧਾਰਨ ਕਰੀਏ। ਅਨਮੋਲ ਸਵਾਸ, ਅਨਮੋਲ ਸਮਾਂ, ਅਨਮੋਲ ਜੀਵਨ, ਆਪਣੀ ਜ਼ਿੰਦਗੀ, ਆਪਣੀ ਜੀਵਨ ਯਾਤਰਾ ਨੂੰ ਸਫਲ ਬਣਾਈਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕ ਵਾਰ ਸਾਰੇ ਮਾਈ ਭਾਈ ਆਪਣੀਆਂ ਮਨੋਬਿਰਤੀਆਂ ਨੂੰ ਇਕਾਗਰਤਾ ਵਾਸਤੇ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਜਪਜੀ ਸਾਹਿਬ ਦੀ ਲੜੀਵਾਰ ਕਥਾ ਆਪ ਜੀ ਸਰਵਨ ਕਰਦੇ ਆ ਰਹੇ। ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਦੇ ਨੇ, ਸਾਚਾ ਸਾਹਿਬ ਸਾਚ ਨਾਈ ਭਾਖਿਆ ਪਾਉ ਅਪਾਰ। ਧਿਆਨ ਦੇਣਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਸੱਚਾ ਸਾਹਿਬ ਹੈ, ਸਾਚ ਨਾਈ, ਇਹਦਾ ਭਾਵ ਮਹਿਮਾ ਉਹਦੀ, ਉਪਮਾ ਉਹਦੇ ਘਰ ਦੀ ਉਸਤਤ, ਉਹਦੇ ਘਰ ਦੀ ਜਿਹੜੀ ਮਰਿਆਦਾ, ਉਹਦਾ ਕਾਨੂੰਨ ਹੈ, ਉਹ ਵੀ ਸੱਚਾ ਹੈ। ਭਾਖਿਆ ਪਾਉ ਅਪਾਰ, ਤੇ ਜਿਹੜੀ ਉਹਦੀ ਬੋਲੀ ਹੈ, ਭਾਵ ਉਹਦਾ ਹੁਕਮ ਹੈ, ਉਹ ਵੀ ਅਟਲ ਹੈ, ਉਹਨੂੰ ਕੋਈ ਨਹੀਂ ਟਾਲ ਸਕਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਆਖੈ ਮੰਗੈ ਦੇਹੀ ਦੇਹੈ, ਸਾਰੇ ਜੀਵ ਆਖਦੇ ਤੇ ਅਰਦਾਸਾਂ ਕਰਦੇ ਨੇ। ਦਾਤ ਕਰੇ ਦਾਤਾਰ, ਸਾਰਿਆਂ ਨੂੰ ਦਾਤਾਂ ਮਿਲਦੀਆਂ ਨੇ। ਕਿਸੇ ਘਰ ਨਹੀਂ ਉਹਨੂੰ ਘਰ ਮਿਲਦਾ, ਜਿਹਦੇ ਕੋਲੇ ਕੋਈ ਪਸ਼ੂ ਡੰਗਰ ਨਹੀਂ, ਦੁੱਧ ਨਹੀਂ, ਉਹਨੂੰ ਦੁੱਧ ਮਿਲਦਾ, ਜਿਹਦੇ ਕੋਲੇ ਪੁੱਤ ਨਹੀਂ, ਪੋਤਰਾ ਨਹੀਂ, ਦੋਹਤਾ ਨਹੀਂ, ਉਹਨੂੰ ਸਾਰੀਆਂ ਚੀਜ਼ਾਂ, ਸਾਰੀਆਂ ਦਾਤਾਂ ਦਾ ਭੰਡਾਰਾ ਭਰਿਆ ਹੋਇਆ ਤੇ ਸਾਰਿਆਂ ਨੂੰ ਦਾਤਾਂ ਦਿੰਦਾ ਹੈ। ਪੀਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾ ਮੇਰਾ ਮਨ ਭਇਆ ਨਦਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੇ ਵਾਧੂ ਜਾਈ। ਕਹਿੰਦੇ ਸਾ ਜੁਗਾ ਜੁਗੰਦਰ ਖਾਈ ਖਾਈ, ਜੁਗਾਂ ਜੁਗਾਂ ਤੋਂ ਦਾਤਾਂ ਬਖਸ਼ਾਂ ਰਹਿਮਤਾਂ ਕਰਦਾ, ਪਰ ਉਹਦੇ ਘਰੋਂ ਹੱਟ ਖੁੱਲ੍ਹ ਗਿਆ ਬਾਬੇ ਨਾਨਕ ਦਾ, ਸੌਦਾ ਲੈਣਗੇ ਨਸੀਬਾਂ ਵਾਲੇ। ਕੋਈ ਤਾਂ ਦਾਤਾਂ ਮਾਇਆ ਵਾਲੀਆਂ ਲੈ ਕੇ ਮੁੜ ਜਾਂਦਾ ਤੇ ਕੋਈ ਆਪ ਜੀ ਦੇ ਦਰੋਂ ਘਰੋਂ ਨਾਮਦਾਨ ਦੀ ਦਾਤ ਲੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਫਿਰ ਕੇ ਅੱਗੇ ਰਖੀਐ ਜੇ ਦਿਸੈ ਦਰਬਾਰ।